ਭਾਈ ਇਸ ਟਾਈਮ ਆਪਾਂ ਹੈਗੇ ਆ ਜੀ ਅਜਨਾਲੇ ਤੋਂ ਦਸ ਕਿਲੋਮੀਟਰ ਅੱਗੇ। ਰੱਬ ਪਤਾ ਨਹੀਂ ਕੀ ਚਾਹੁੰਦਾ ਵਾ, ਸੇਵਾ ਕਰਨ ਵਾਸਤੇ ਨਿਕਲੇ ਸੀ, ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ। ਮੀਂਹ ਇੱਧਰ ਵਾਲੀ ਸਾਈਡ ਇੰਨਾ ਕੁ ਜ਼ਿਆਦਾ ਤੇਜ਼ ਨੇ ਯਾਰ, ਸੱਚੀ ਕੀ ਦੱਸੀਏ ਕਿਵੇਂ ਲੋਕਾਂ ਦੀਆਂ ਫਸਲਾਂ 'ਚ ਪੂਰਾ ਪਾਣੀ ਭਰ ਚੁੱਕਿਆ, ਪੂਰਾ ਪਾਣੀ ਆ ਦੇਖੋ ਯਾਰ। ਆਹੋ ਚੀਜ਼ਾਂ ਦੇਖ ਕੇ ਪਤਾ ਲੱਗਦਾ ਵਾ ਕਿ ਪੰਜਾਬ ਦੀ ਕੋਈ ਵੀ ਨਹੀਂ ਰੀਸ ਕਰ ਸਕਦਾ, ਕੋਈ ਵੀ ਨਹੀਂ। ਇੰਨੇ ਤੇਜ਼ ਮੀਂਹ 'ਚ ਵੀ ਯਾਰ ਚਾਹ ਬਣ ਰਹੀ ਆ, ਲੰਗਰ ਮਿਲ ਰਿਹਾ, ਸਭ ਕੁਝ ਮਿਲ ਰਿਹਾ ਵਾ, ਪ੍ਰਸ਼ਾਦੇ ਤੱਕ ਮਿਲ ਰਹੇ ਆ। ਰੱਬ ਵੀ ਪਤਾ ਨਹੀਂ ਕਿਸਾਨਾਂ ਨਾਲ ਕਿਹੜੇ ਕਿਹੜੇ ਸੰਨ ਦੇ ਬਦਲੇ ਆ ਜਿਹੜੇ ਹੁਣ ਲੈ ਰਿਹਾ ਵਾ, ਕਿਉਂਕਿ ਯਾਰ ਮੀਂਹ ਹਟਣ ਦਾ ਬਿਲਕੁਲ ਨਾਮ ਹੀ ਨਹੀਂ ਲੈ ਰਿਹਾ। ਇਹੋ ਹੀ ਟਾਈਮ ਆ ਪੰਜਾਬੀਆਂ ਨੂੰ ਪੰਜਾਬੀਆਂ ਨਾਲ ਖੜਨ ਦਾ, ਬਾਹਰ ਕਿਸੇ ਨੇ ਵੀ ਆ ਕੇ ਨਹੀਂ ਖੜਨਾ, ਪੰਜਾਬੀਆਂ ਨੂੰ ਪੰਜਾਬੀਆਂ ਨਾਲ ਹੀ ਲਾਸਟ ਖੜਨਾ ਪੈਣਾ ਵਾ। ਇੱਧਰ ਵਾਲੀ ਸਾਈਡ ਘਰ ਆ, ਘਰ ਦੇ ਬਾਹਰੋਂ ਦੇਖੋ ਪਾਣੀ ਕਿਵੇਂ ਜਾ ਰਿਹਾ ਜੇ, ਪੂਰੀ ਲਹਿਰਾਂ ਵਾਂਗੂ ਪਾਣੀ ਜਾ ਰਿਹਾ ਉਹ ਸਫਲਾਂ ਵੱਲ। ਸੇਵਾ ਦੀ ਜਿੱਥੇ ਵੀ ਲੋੜ ਆ ਅਜਨਾਲਾ ਵਾਲੀ ਸਾਈਡ, ਤੁਸੀਂ ਕਮੈਂਟ 'ਚ ਦੱਸ ਸਕਦੇ ਹੋ ਜਾਂ ਯਾਰ ਮੈਨੂੰ ਡੀਐਮ 'ਚ ਮੈਸੇਜ ਕਰ ਸਕਦੇ ਹੋ। ਪਿੰਡ ਦੇ ਵਿੱਚ ਤੁਸੀਂ ਪਾਣੀ ਦੇਖੋ ਕਿਵੇਂ ਆ ਰਿਹਾ ਵਾ ਯਾਰ, ਪਾਣੀ ਦਾ ਇੱਕ ਵਾਰੀ ਬਹਾਵ ਚੈੱਕ ਕਰੋ, ਕਿੰਨੀ ਤੇਜ਼ ਪਿੱਛੋਂ ਪਾਣੀ ਆ ਰਿਹਾ ਵਾ। ਇੱਥੇ ਕਿਸੇ ਨੇ ਦੱਸਿਆ ਕਿ ਪਿੱਛੇ ਦੋ ਤਿੰਨ ਜਿਹੜੇ ਬੰਨ ਆ ਉਹ ਟੁੱਟ ਚੁੱਕੇ ਆ, ਉਹਦੇ ਕਰਕੇ ਇੰਨੀ ਤੇਜ਼ ਪਾਣੀ ਆ ਰਿਹਾ ਵਾ। ਜਿਹੜੇ ਪਿੰਡਾਂ 'ਚ ਘਰਾਂ 'ਚ ਕਿਵੇਂ ਲੋਕ ਇੱਧਰ ਵਾਲੀ ਸਾਈਡ ਨੂੰ ਆ ਰਹੇ, ਬਾਹਰ ਵਾਲੀ ਸਾਈਡ ਨੂੰ, ਉਹਨਾਂ ਨੂੰ ਇੰਨੀ ਕੁ ਜ਼ਿਆਦਾ ਮੁਸ਼ਕਲ ਹੋ ਰਹੀ ਨਾ।